ਮੇਰੇ ਪਿਛਲੇ ਪਾਸੇ ਸ੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਕਰ ਰਹੇ ਹੋ। ਆਪਾਂ ਹੁਣ ਪਹੁੰਚੇ ਹਾਂ 7:15 ਵਜੇ, ਜਿਹੜਾ ਪੌੜੀਆਂ ਵਾਲਾ ਰਸਤਾ, ਇਹ ਰਾਹ ਪਹੁੰਚੇ ਹਾਂ। ਆ ਮੇਰੇ ਪਿਛਲੇ ਪਾਸੇ ਤੁਸੀਂ ਉਹ ਗੇਟ ਤੱਕ ਦੇਖ ਸਕਦੇ ਹੋ ਮੇਨ, ਜਿੱਥੇ ਫੁੱਲਾਂ ਦੀ ਡੈਕੋਰੇਸ਼ਨ ਹੋਈ ਹੈ, ਤੇ ਨਾਲ ਹੀ ਇਹਦੇ ਖੱਬੇ ਪਾਸੇ ਆ ਲੰਗਰ ਹਾਲ ਬਣਿਆ ਜਿਹੜਾ, ਉਹਦੇ ਨਾਲ ਵੱਡਾ ਗਲੇਸ਼ੀਅਰ, ਬਰਫ਼ ਹੀ ਬਰਫ਼ ਪਈ ਹੈ, ਉਹ ਦੇਖੋ। ਤੇ ਇੱਧਰ ਜਿਹੜਾ ਸ੍ਰੀ ਹੇਮਕੁੰਟ ਸਾਹਿਬ ਨੇ, ਉਹ ਵੀ ਬਰਫ਼ ਨਾਲ ਢਕੀ ਪਈ ਹੈ ਪੂਰੀ ਬਿਲਡਿੰਗ। ਤੁਸੀਂ ਕਰੋ ਦਰਸ਼ਨ, ਬਾਕੀ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ ਪੂਰਾ ਵਿਊ। ਤੁਸੀਂ ਸਾਡੇ ਨਾਲ ਐਵੇਂ ਹੀ ਬਣੇ ਰਹੋ। ਲਓ ਜੀ, ਇਹ 7:15 ਵਜੇ ਦਾ ਦ੍ਰਿਸ਼ ਹੈ। ਥੋੜਾ ਥੋੜਾ ਮੀਂਹ ਪੈ ਰਿਹਾ, ਬਰੀਕ ਬਰੀਕ ਕਣੀ। ਆਹ ਦੇਖੋ, ਇੱਥੇ ਸਾਰੇ ਸਾਈਨ ਬੋਰਡ ਲੱਗੇ ਨੇ ਵੀ ਕਿਸੇ ਨੇ ਇੱਧਰ ਟਾਇਲਟ ਬਾਥਰੂਮ ਜਾਣਾ, ਉਹ ਇਸ ਪਾਸੇ ਆ ਸੱਜੇ ਹੱਥ, ਤੇ ਨਾਲੇ ਡਿਸਪੈਂਸਰੀ ਵੀ ਆ। ਸਾਹਮਣੇ ਲੰਗਰ ਹਾਲ ਦਿਖਾਈ ਦੇ ਰਿਹਾ, ਇਹ ਬਾਬਾ ਜੀ ਇੱਥੇ ਪਹਿਰੇ ਤੇ ਖੜੇ ਨੇ। ਦੇਖੋ, ਹੁਣ ਆਪਾਂ ਚੱਲਦੇ ਹਾਂ ਅੱਗੇ। ਇਹ ਲੰਗਰ ਹਾਲ ਦਾ ਦ੍ਰਿਸ਼ ਦੇਖ ਰਹੇ ਹੋ ਤੁਸੀਂ ਪੂਰਾ। ਦੇਖੋ ਕਿੰਨੀ ਕਿੰਨੀ ਬਰਫ਼ ਪਈ ਹੈ ਇਹਦੇ ਅੱਗੇ। ਇਹ ਦੇਖੋ ਵਿਊ, ਰਸਤਾ ਬਣਿਆ ਨਾ ਇਹ, ਇੱਥੇ ਸਾਰੇ ਲੱਕੜ ਦੀ ਫਿਟਿੰਗ ਹੋਈ ਹੋਈ ਹੈ ਤੇ ਆਲੇ ਦੁਆਲੇ ਬਰਫ਼ ਦੇਖੋ ਤੁਸੀਂ ਕਿੰਨੇ ਕਿੰਨੇ ਫੁੱਟ ਪਈ ਹੋਈ ਹੈ। ਇਹ ਜੋੜਾ ਘਰ ਬਣਿਆ, ਇੱਥੇ ਆਪਾਂ ਜੋੜੇ ਜਮ੍ਹਾਂ ਕਰਾ ਕੇ ਫੇਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਸਕਦੇ ਹਾਂ। ਹੁਣ ਆਪਾਂ ਅੱਗੇ ਚੱਲਦੇ ਹਾਂ ਸਰੋਵਰ ਵੱਲ। ਦੇਖੋ, ਇਹ ਫੌਜੀ ਵੀਰਾਂ ਦੀ ਵੀ ਪੂਰੀ ਸੇਵਾ ਚੱਲ ਰਹੀ ਹੈ, ਇਹ ਤਾਂ ਕਾਫੀ ਟਾਈਮ ਤੋਂ ਸੇਵਾ ਕਰ ਰਹੇ ਨੇ। ਆ ਸਾਨੂੰ ਸਾਹਮਣੇ ਨਿਸ਼ਾਨ ਸਾਹਿਬ ਦਿਖਾਈ ਦੇ ਰਿਹਾ ਤੇ ਅੱਗੇ ਸਰੋਵਰ ਦੇਖੋ ਤੁਸੀਂ, ਲਗਭਗ ਸਰੋਵਰ ਜਿਹੜਾ ਉਹ ਜੰਮਿਆ ਪਿਆ ਬਰਫ਼ ਨਾਲ। ਦੇਖੋ ਬਾਹਰ ਵੀ ਇੰਨੀ ਇੰਨੀ ਬਰਫ਼ ਪਈ ਹੈ। ਦੇਖੋ ਬਹੁਤ ਹੀ ਠੰਡਾ ਮਾਹੌਲ ਹੈ, ਐਲਟੀਟਿਊਡ ਵੀ ਬਹੁਤ ਜ਼ਿਆਦਾ। ਦੇਖੋ ਇਧਰ ਸ਼ੈੱਡ ਬਣੇ ਨੇ ਜਿੱਥੇ ਸੰਗਤਾਂ ਆਪਣੇ ਕੱਪੜੇ ਉਤਾਰ ਕੇ ਇਸ਼ਨਾਨ ਕਰਦੀਆਂ ਨੇ। ਆਹ ਦੇਖੋ, ਲਓ ਜੀ, ਬਰਫ਼ ਨਾਲ ਠੰਡਾ ਪਾਣੀ। ਪੰਜ ਇਸ਼ਨਾਨਾਂ ਹੀ ਕਰਦੇ ਹਾਂ ਆਪਾਂ ਕਿਉਂਕਿ ਠੰਡਾ ਬਹੁਤ ਹੈ। ਲਓ ਪ੍ਰਭੂ ਦਾ ਨਾਮ, ਸੱਚੇ ਪਾਤਸ਼ਾਹ ਵਾਹਿਗੁਰੂ ਗੁਰੂ ਗੋਬਿੰਦ ਸਿੰਘ ਜੀ, ਜਿੱਥੇ ਉਹਨਾਂ ਦੇ ਪੂਰਬਲੇ ਜਨਮ ਦਾ ਤਪ ਸਥਾਨ ਆਪਾਂ ਦੇਖ ਰਹੇ ਹਾਂ। ਦੇਖੋ ਦੇਖੋ ਜੀ, ਇੱਧਰ ਜਿਸ ਪਾਸੇ ਅਸੀਂ ਖੜ੍ਹੇ ਹਾਂ, ਇਸ ਪਾਸੇ ਜਿਹੜਾ ਮਰਦਾਂ ਦੇ ਇਸ਼ਨਾਨ ਵਾਸਤੇ ਜਗ੍ਹਾ, ਤੇ ਸਾਹਮਣੇ ਜਿਸ ਪਾਸੇ ਤੁਸੀਂ ਉਹ ਦੇਖ ਰਹੇ ਹੋ ਸ੍ਰੀ ਲੋਕਪਾਲ ਲਕਸ਼ਮਣ ਮੰਦਰ, ਉਹ ਤੋਂ ਪਹਿਲਾਂ ਇੱਧਰ ਲਿਖਿਆ ਬੀਬੀਆਂ ਦਾ ਇਸ਼ਨਾਨ ਘਰ, ਉਧਰ ਬੀਬੀਆਂ ਇਸ਼ਨਾਨ ਕਰਦੀਆਂ ਨੇ। ਠੀਕ ਹੈ ਜੀ। ਹੁਣ ਆਪਾਂ ਇਸ ਤੋਂ ਬਾਅਦ ਜਦੋਂ ਸੁਖਾਸਨ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਹੋਣਗੇ, ਤੁਹਾਨੂੰ ਉਹ ਦਿਖਾਵਾਂਗੇ। ਤੁਸੀਂ ਸਾਡੇ ਨਾਲ ਐਵੇਂ ਹੀ ਬਣੇ ਰਹੋ। ਆਹ ਦੇਖੋ ਸੰਗਤ ਜੀ, ਤੁਸੀਂ ਹੇਮਕੁੰਟ ਸਾਹਿਬ ਗੁਰਦੁਆਰਾ ਸਾਹਿਬ ਦਾ ਸਰੋਵਰ ਵਾਲਾ ਪਾਸਾ ਦੇਖ ਰਹੇ ਹੋ, ਜਿੱਥੇ ਸੰਗਤਾਂ ਇਸ਼ਨਾਨ ਕਰਦੀਆਂ ਨੇ। ਇੱਧਰ ਜੈਂਟਸ ਦੇ ਇਸ਼ਨਾਨ ਕਰਨ ਵਾਲੀ ਜਗ੍ਹਾ। ਇਹ ਸਾਹਮਣੇ ਤੁਸੀਂ ਸਾਰੇ ਸਰੋਵਰ ਦੇ ਹੀ ਦਰਸ਼ਨ ਕਰ ਰਹੇ ਹੋ। ਹੁਣ ਆਪਾਂ ਲਕਸ਼ਮਣ ਮੰਦਰ ਵੱਲ ਵਧ ਰਹੇ ਹਾਂ ਤੇ ਨਾਲੇ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਬੀਬੀਆਂ ਦੇ ਇਸ਼ਨਾਨ ਘਰ ਕਿਸ ਸਾਈਡ ਤੇ ਨੇ। ਆਹ ਦੇਖੋ, ਇਹ ਬਾਬਾ ਜੀ ਖੜੇ ਨੇ। ਇਸ ਸਾਈਡ ਜਿਹੜਾ ਮਾਈਆਂ ਦੇ ਇਸ਼ਨਾਨ ਵਾਸਤੇ ਜਗ੍ਹਾ ਬਣੀ ਹੈ, ਸਾਹਮਣੇ ਤੁਸੀਂ ਦੇਖ ਰਹੇ ਹੋ। ਹੁਣ ਤੁਹਾਨੂੰ ਅੱਗੇ ਦਿਖਾਉਂਦੇ ਹਾਂ ਅਸੀਂ ਸ਼੍ਰੀ ਲੋਕਪਾਲ ਲਕਸ਼ਮਣ ਮੰਦਰ। ਉਹ ਤੇ ਜਾਣ ਲਈ ਇਹ ਸਰੋਵਰ ਚੋਂ ਜਿਹੜਾ ਪਾਣੀ ਡਰੇਨ ਹੁੰਦਾ ਅੱਗੇ, ਆਹ ਦੇਖੋ, ਉਸ ਦੇ ਉੱਪਰ ਇਹ ਪੁਲ ਬਣਿਆ ਹੋਇਆ। ਦੇਖੋ ਤੁਸੀਂ, ਹੁਣ ਤੁਸੀਂ ਮੇਰੇ ਨਾਲ ਸ਼੍ਰੀ ਹੇਮਕੁੰਟ ਸਾਹਿਬ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ। ਦੇਖੋ ਮੇਰੇ ਪਿਛਲੇ ਪਾਸੇ ਇਹਦੀ ਬੈਕ ਸਾਈਡ ਦਿਖਾਈ ਦੇ ਰਹੀ ਹੈ ਤੇ ਨਾਲ ਇਹ ਲੋਕਪਾਲ ਲਕਸ਼ਮਣ ਮੰਦਰ ਉਹ ਦਿਖਾਈ ਦਿੰਦਾ ਤੁਹਾਨੂੰ। ਲੋਕਪਾਲ ਲਕਸ਼ਮਣ ਮੰਦਰ ਦੇ ਵੀ ਜਿਹੜੀ ਯਾਤਰਾ ਉਹ ਹੁਣੇ ਖੁੱਲ੍ਹਦੀ ਹੈ, ਇਸੇ ਕਰਕੇ ਇੱਥੇ ਵੀ ਗੇਟ ਦੇ ਉੱਤੇ ਸਜਾਵਟ ਹੋਈ ਹੈ ਬਹੁਤ ਵਧੀਆ। ਅੱਗਿਓਂ ਤੁਹਾਨੂੰ ਲਕਸ਼ਮਣ ਮੰਦਰ ਦਿਖਾਉਂਦੇ ਆ, ਤੁਸੀਂ ਸਾਡੇ ਨਾਲ ਬਣੇ ਰਹੋ। ਦੇਖੋ ਦੋਸਤੋ, ਇਹ ਜਾਂਦਾ ਪਾਣੀ ਜਿਹੜਾ ਸਰੋਵਰ ਦੇ ਵਿੱਚੋਂ ਨੀਚੇ, ਫਿਰ ਇਸ ਪਾਣੀ ਨੂੰ ਕਲੈਕਟ ਕਰਕੇ ਅੱਗੇ ਪਾਈਪ ਰਾਹੀਂ ਇੱਕ ਹਾਈਡਰੋ ਪਾਵਰ ਪ੍ਰੋਜੈਕਟ ਲੱਗਿਆ ਨੀਚੇ, ਜਿਸ ਤੋਂ ਬਿਜਲੀ ਪੈਦਾ ਹੋ ਕੇ ਇਸ ਸਥਾਨ ਦੀ ਬਿਜਲੀ ਦਾ ਜਿਹੜਾ ਬੁੱਤਾ ਸਾਰਦੀ ਹੈ, ਕੰਮ ਸਾਰਦੀ ਹੈ। ਆਹ ਦੇਖੋ ਕਿੱਡਾ ਵੱਡਾ ਜਿਹੜਾ ਲੋਕਪਾਲ ਲਕਸ਼ਮਣ ਬੈਲ ਵੱਜੀ ਹੈ, ਘੰਟਾ ਬਣਿਆ ਹੋਇਆ। ਇਧਰੋਂ ਦੇਖੋ ਤੁਸੀਂ, ਉਹ ਤੱਕ ਪਹਾੜੀਆਂ ਜਿਹੜੀਆਂ ਉੱਪਰ ਤੱਕ ਬਰਫ਼ ਨਾਲ ਢਕੀਆਂ ਪਈਆਂ ਨੇ। ਤੁਹਾਨੂੰ ਉੱਪਰ ਪਹਾੜੀਆਂ ਦੇ ਜਿਹੜੇ 7 ਨਿਸ਼ਾਨ ਸਾਹਿਬ ਦਿਖਾਈ ਦਿੰਦੇ ਨੇ, ਉਹ ਵੀ ਦਿਖਾਉਂਦੇ ਆ। ਹੁਣ ਮੌਸਮ ਥੋੜ੍ਹਾ ਜਿਹਾ ਖੁੱਲ੍ਹ ਜਾਵੇ ਕਿਉਂਕਿ ਥੋੜ੍ਹੀ ਥੋੜ੍ਹੀ ਧੁੰਦ ਜੀ ਟਾਈਪ ਪਿਆ ਹੋਇਆ। ਫਿਲਹਾਲ ਅਸੀਂ ਲਕਸ਼ਮਣ ਲੋਕਪਾਲ ਮੰਦਰ ਵੱਲ ਆ ਗਏ। ਦੇਖੋ ਤੁਸੀਂ, ਆਹ ਦੇਖੋ ਪੁਜਾਰੀ ਜੀ ਸੇਵਾ ਕਰ ਰਹੇ ਨੇ ਅੰਦਰ। ਦੇਖੋ, ਇਹ ਤੁਹਾਨੂੰ ਬਾਹਰੀ ਦ੍ਰਿਸ਼ ਮੈਂ ਦਿਖਾ ਰਿਹਾ ਸ੍ਰੀ ਲਕਸ਼ਮਣ ਮੰਦਰ। ਦੇਖੋ ਇੱਧਰ ਸ਼ਿਵ ਜੀ ਦਾ ਮੰਦਰ ਬਣਿਆ ਹੋਇਆ। ਦੇਖੋ ਨਾਲ ਇਹ ਸਰੋਵਰ ਹੈ, ਬਹੁਤ ਵਿਸ਼ਾਲ ਜੰਮਿਆ ਪਿਆ ਜਿਹੜਾ ਸਾਰਾ ਹੀ।
ਦੋਸਤੋ, ਇਸ ਲਕਸ਼ਮਣ ਲੋਕਪਾਲ ਮੰਦਰ ਦਾ ਤੁਹਾਨੂੰ ਇਤਿਹਾਸ ਦੱਸਦੇ ਹਾਂ ਕਿ ਸ਼੍ਰੀ ਰਾਮ ਦੇ ਛੋਟੇ ਭਰਾ ਲਕਸ਼ਮਣ ਜੀ ਮਹਾਰਾਜ, ਉਹਨਾਂ ਨੇ ਵੀ ਆਪਣੇ ਪੂਰਵ ਜਨਮ ਦੇ ਵਿੱਚ ਇੱਥੇ ਵਾਸੁਕੀ ਨਾਗ, ਜਿਹਨੂੰ ਸੇਸਨਾਗ ਕਿਹਾ ਜਾਂਦਾ, ਉਸ ਦੇ ਰੂਪ ਦੇ ਵਿੱਚ ਭਗਤੀ ਕੀਤੀ ਹੈ ਇੱਥੇ ਅਨੰਤ ਕਾਲ ਤੱਕ। ਤੇ ਫਿਰ ਤ੍ਰੇਤਾ ਯੁੱਗ ਦੇ ਵਿੱਚ ਉਹਨਾਂ ਨੇ ਸ਼੍ਰੀ ਰਾਮ ਦੇ ਭਰਾ ਵਜੋਂ ਜਨਮ ਲਿਆ ਤੇ ਫਿਰ ਇੱਥੇ ਸੇਵਾ ਕੀਤੀ। ਤੇ ਸਿੱਖ ਧਰਮ ਦੇ ਜਿਹੜੇ 10ਵੇਂ ਗੁਰੂ ਹੋਏ ਨੇ, ਉਹਨਾਂ ਨੇ ਵੀ ਆਪਣੇ ਪੂਰਵ ਜਨਮ ਦੇ ਵਿੱਚ ਇਸ ਜਗ੍ਹਾ ਦੇ ਉੱਪਰ ਦੁਸ਼ਟ ਦਮਨ ਨਾਮ ਦੇ ਨਾਮ ਨਾਲ ਇੱਥੇ ਅਨੰਤ ਕਾਲ ਤੱਕ ਭਗਤੀ ਕੀਤੀ। ਉਹ ਜਿੱਥੇ ਭਗਤੀ ਕੀਤੀ, ਉੱਥੇ ਇਹ ਸਾਹਮਣੇ ਗੁਰਦੁਆਰਾ ਸਾਹਿਬ ਬਣੇ ਨੇ। ਇਹ ਉਹ ਪਵਿੱਤਰ ਜਗ੍ਹਾ ਜਿੱਥੇ ਬਹੁਤ ਹੀ ਵੱਡੀਆਂ ਵੱਡੀਆਂ ਜਿਹੜੀਆਂ ਹਸਤੀਆਂ ਨੇ ਜਾਂ ਕਹਿ ਲਓ ਵੱਡੇ ਵੱਡੇ ਗੁਰੂ ਪੀਰ ਨੇ, ਉਹਨਾਂ ਨੇ ਇੱਥੇ ਆ ਕੇ ਭਗਤੀਆਂ ਕੀਤੀਆਂ ਨੇ। ਹਾਂ, ਠੀਕ ਹੈ। ਇੱਕ ਮਿੰਟ। ਹਾਂਜੀ ਦੋਸਤੋ, ਹੁਣ ਆਪਾਂ ਜਿਹੜਾ ਲੋਕਪਾਲ ਲਕਸ਼ਮਣ ਨਰਾਇਣ ਮੰਦਰ ਹੈ ਉਹਦੇ ਅੰਦਰ ਆ ਗਏ, ਜਿੱਥੇ ਇਹ ਪੁਜਾਰੀ ਜੀ ਇਹ ਆਪਾਂ ਨੂੰ ਇਸ ਮੰਦਰ ਦੀ ਹਿਸਟਰੀ ਬਾਰੇ ਦੱਸਣਗੇ। ਬਾਬਾ ਜੀ, ਤੁਸੀਂ ਕਦੋਂ ਆਏ ਸੀਗੇ?
जी, हम पहुंच गए थे यहाँ पे 22 तारीख को पहुंच गए थे।
ਠੀਕ ਹੈ ਜੀ।
और हमारा जो है कि 23 पर कल 24 तारीख को यहाँ के कपाट विधिवत पूजा पाठ, भगवान का अभिषेक, तो इसी प्रकार से सभी पंचों द्वारा, सभी संगत द्वारा यहाँ का जो है कि कपाट खुला है।
खुले हैं, ठीक है।
और ये साक्षात हिमालय क्षेत्र है, यहाँ पे ऋषियों की तपस्थली है। ऋषियों ने यहाँ पे जो तप किया है, आज सदैव सभी जन कल्याण के लिए उनका आशीर्वाद बना है। तो प्रभु जब कहते हैं कि लक्ष्मण शक्ति लगी थी, तो लक्ष्मण शक्ति जब लगी तो हनुमान जी इसी स्थान से, यहाँ पे पीछे द्रोणागिरी पर्वत है, यहाँ से जो कि संजीवनी को लेके गए थे। सुषेण वैद्य जी के माध्यम से उनको यहाँ का जो है कि मार्ग मिला था। बोला था कि उत्तराखंड में और हिमालय क्षेत्र पे जो है कि द्रोणागिरी पर्वत पे जो ही संजीवनी का जो है कि आपको मिलेगा और लक्ष्मण के ही प्राण बचेंगे। तो रामायण में इसका वर्णन है। तो कहते हैं कि अगले दिन 11 बजे को लक्ष्मण जी मूर्छित पड़ गए थे और सुबह प्रातः सूर्य उदय होने तक का जो समय था, वह समय में न आने से आज जो है कि उनका कोई भी नाम नहीं मिलता। तो कहते हैं प्रभु, यह तो राम राज्य था, आज भी वही है, उन्हीं की हम संतान हैं, उन ऋषियों की संतान है। तो भगवान जो है कि बजरंगबली जी जो है कि यहाँ से जो है कि पर्वत को उठा के ले गए और तुरंत ही सूर्य उदय होने से पहले पहले उस औषधि को लक्ष्मण जी को दिया गया। इसके बीच में हनुमान जी को कई कष्ट आए, कई राक्षसों का वध करना पड़ा, तभी जो है कि प्रभु ने सृष्टि बचाई। इसलिए कहते हैं अश्वत्थामा बद्रव्यासन मानस विभीषण कृपाचार्य परशुराम सप्त चिरजीवन मोक्षदायी। सात ऋषि हैं, ये सप्त श्रृंखलाएं हैं, आज भी चिरजीवी हैं। और यहाँ पे ऋषि गण जो है कि ये अमृत सरोवर है। ये लक्ष्मण जी ने जो है कि पूर्व काल में फिर अपना जो है कि यह जन कल्याण के लिए अपना तप 10,000 वर्ष का जो तप किया है। ऋषियों ने उन्हें दर्शन दिया कि लक्ष्मण धन्य हो, यहाँ पे तो बोला एक दिन की तपस्या का भी जो है कि किसी ने न कर पाए, आज न तो इतना 10,000 वर्ष का जो योग किया है, इसके लिए हम आपके जो है कि आभारी हैं। कहिए आप क्या मांगना चाहते हैं? तो लक्ष्मण जी कहे, बोला हे नारायण, हे प्रभु, हे दीनानाथ, मुझे कुछ नहीं चाहिए, मैं तो जन कल्याण के लिए हूँ। और बोला जो है कि कलयुग में यहाँ पे भक्तों के जरूर दर्शन होंगे, उनकी मनोकामना को पूर्ण करना। मेरा 10,000 वर्ष एक दिन के ही दर्शन मात्र से मेरे भक्तों का कल्याण करना, उनकी मनोवांछित जो भी कामना लेके मेरा भक्त इस पवित्र तीर्थ में जो है कि अपने जो है कि पगों को रखेगा, सदैव उन पे दया दृष्टि बनाए रखना। यही प्रभु जो है कि मैं लक्ष्मण महाराज जी ने यहाँ पे जो है कि संकल्प लिया था। तो ऋषियों ने कहा एवमस्तु तथास्तु, बोला हे लक्ष्मण जी ऐसा ही होगा। तो शेषनाग के रूप में आज भी विद्यमान है। ये पृथ्वी शेषनाग में ही टिकी हुई है। जल ही जल, पहले पृथ्वी में जल ही जल था। तो उन्हीं के जो है कि तप के माध्यम से द्वापर, त्रेता और सतयुग और कलयुग, ये चार युग बटे हुए हैं। कलयुग की 4,32,000 वर्ष की आयु है। अभी जो है कि कलयुग 5,500 वर्ष चल रहा है प्रभु। तो देखिए अभी तो 4,26,000 कुछ वर्ष का जो है कि इस कलयुग की आयु है। तो कहते हैं प्रभु कर्मण्येवाधिकारस्ते मा फलेषु कदाचनम, कर्म करने से ही सबका कल्याण होता है और प्रभु सदैव जो है कि मनोवांछित फल की प्राप्ति मिलती है। इसीलिए प्रभु ये पवित्र तीर्थ है। इस सरोवर का जल का बहुत बड़ा महात्म्य है। इस जल को अपने घर में कोई भी नया कार्य, नया वाहन, कोई भी आप अपना कार्य करोगे, इस गंगा, इस जल का जो है कि अभिषेक छींटा लगाने से ही हमारे जो भी दुष्प्रभाव हैं वो सारे पूर्ण सफल हो जाते हैं। इसलिए इस जल को लेके जाना है। इस यहाँ का जल का यही महात्म्य है। बोल सियावर रामचंद्र भगवान की, बोल लक्ष्मण यति महाराज की, बोले वीर पवन पुत्र हनुमान की जय। तो गुरु गोविंद महाराज जी ने भी पूर्व काल का जब देखा ये साक्षात तपस्थली है और उन्हें जो है कि प्रभु के दर्शन हुए, बोला मैं आपका शिष्य हूँ, आप मेरे गुरु के बन के रहेंगे। तो गुरु गोविंद जी ने जो है कि दुष्ट दमन का जो है कि ये जो संहार करके माँ भगवती की आराधना करी, माँ भगवती उनको प्रकट हुई। शुंभ निशुंभ नामक के जो दैत्य थे, उन्होंने काफ़ी कष्ट दिया था। वह जो है कि गुरु गोविंद महाराज जी ने उन्हें जो है कि परास्त किया। आज सदैव इसीलिए जो है कि सिख धर्म के 10वें गुरु, गुरु गोविंद जी ने जो है कि अपने धर्म की क्या, सभी धर्मों की रक्षा के लिए अपने प्राणों की बाजी लगाई, अपने बच्चे, अपने फैमिली, इनमें किसी का योग नहीं रखा। बोला प्रभु सदैव जन कल्याण, लोक कल्याण का, इसलिए लोकपाल ही नाम कहा गया। ये लक्ष्मण गंगा नाम है और ये शेष नेत धारा है, पीछे सप्तधारा है। अमृत ही अमृत था, मगर बोला यहाँ अमृत होगा तो यहाँ तो दुनिया पलट जाएगी, इसलिए जल विष्णु है, जल के रूप में विद्यमान है, साक्षात यह स्थान है। जय जय नारायण।
ਦੋਸਤੋ, ਜਿਵੇਂ ਤੁਹਾਨੂੰ ਦੱਸਿਆ ਬਾਬਾ ਜੀ ਨੇ ਕਿ ਇੱਥੇ ਜਲ ਦਾ ਬਹੁਤ ਮਹੱਤਵ ਹੈ ਤੇ ਜੋ ਵੀ ਸੰਗਤਾਂ ਇੱਥੇ ਦਰਸ਼ਨ ਕਰਨ ਆਉਂਦੀਆਂ ਨੇ, ਉਹ ਜਲ ਜ਼ਰੂਰ ਲੈ ਕੇ ਜਾਂਦੀਆਂ ਨੇ। ਤੇ ਜਲ ਲਿਜਾਣ ਲਈ ਇਹ ਪਿੱਛੇ ਦੁਕਾਨ ਤੇ ਛੋਟੀਆਂ ਮੋਟੀਆਂ ਜਿਹੜੀਆਂ ਬੋਤਲਾਂ ਵਗੈਰਾ ਉਹ ਪਈਆਂ ਨੇ, ਤੁਸੀਂ ਦੇਖ ਰਹੇ ਹੋ। ਇਹ ਦੇਖੋ, ਆਪਾਂ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਦਿਖਾ ਰਹੇ ਹਾਂ ਤੁਹਾਨੂੰ ਪੂਰਾ ਦ੍ਰਿਸ਼।